ਸਾਰੇ ਹੀ ਫੇਸਬੁੱਕ, YouTube, Instagram ਤੇ ਦੋਸਤਾਂ ਨੂੰ ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਸਾਹਮਣੇ ਫੇਰ ਆਪਾਂ ਨਵੇਂ ਤੋਂ ਨਵੇਂ ਰਿਸ਼ਤੇ ਲੈ ਕੇ ਹਾਜ਼ਰ ਹਾਂ ਜੀ, ਜੋ ਕਿ ਹਰ ਵਾਰ ਆਪਾਂ ਤੁਹਾਡੇ ਨਾਲ ਵਾਅਦਾ ਕੀਤਾ ਹੋਇਆ ਹੈ ਕਿ ਹਰ ਵਾਰ ਨਵੇਂ ਤੋਂ ਨਵੇਂ ਕੁੜੀਆਂ ਮੁੰਡਿਆਂ ਦੇ ਰਿਸ਼ਤੇ ਹਾਜ਼ਰ ਹੋਣਗੇ, ਜੋ ਕਿ ਆਪਣਾ ਮੇਨ ਕੰਮ ਹੈ ਰਿਸ਼ਤੇ ਕਰਾਉਣਾ। ਆ ਐਡ ਦਾ ਤਾਂ ਕੁਝ ਭੈਣ ਭਰਾਵਾਂ ਦੇ ਕਹਿਣ ਤੇ ਹੁਣ ਐਡ ਦੇਣ ਲੱਗ ਪਏ ਆ ਜੀ। ਮੇਨ ਆਪਣਾ ਮਤਲਬ ਹੈ ਰਿਸ਼ਤੇ ਕਰਾਉਣਾ। ਬਾਬੇ ਦੀ ਕਿਰਪਾ ਨਾਲ ਕਾਫੀ ਵਧੀਆ ਰਿਸ਼ਤੇ ਹੁਣ ਤੱਕ ਕਰਵਾ ਚੁੱਕੇ ਆ, ਸਾਢੇ ਚਾਰ ਸੌ ਦੇ ਕਰੀਬ ਹੋ ਚੱਲੇ ਆ। ਤੇ ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਇਹ ਹੈ ਕਿ ਨਸ਼ਾ ਰਹਿਤ, ਦਾਜ ਰਹਿਤ ਅਸੀਂ ਰਿਸ਼ਤੇ ਕਰਵਾਉਣੇ ਆ। ਪਰਿਵਾਰ ਵਾਲੇ ਸਾਨੂੰ ਖੁਦ ਆਪ ਫੋਨ ਕਰਨ ਜਿਨ੍ਹਾਂ ਦਾ ਧੀ ਜਾਂ ਪੁੱਤ ਦਾ ਰਿਸ਼ਤਾ ਹੋਣਾ। ਕਈ ਵਾਰ ਕੋਈ ਗਾਂਹ ਦੀ ਗਾਂਹ ਮਾਮੇ, ਭੂਆ, ਫੁੱਫੜ ਕੋਈ ਫੋਨ ਕਰਨ ਲੱਗ ਪੈਂਦੇ ਆ, ਕੁਝ ਗੱਲਾਂ ਪਰਿਵਾਰ ਦੇ ਨਾਲ ਹੀ ਕਰਨੀਆਂ ਹੁੰਦੀਆਂ। ਸਾਡੇ ਨੰਬਰ ਵੀ ਦਿੱਤੇ ਗਏ ਨੇ ਹੇਠਾਂ, ਕੁਝ ਪੁਰਾਣੀਆਂ ਵੀਡੀਓ 'ਚ ਵੀ ਨੰਬਰ ਹੈਗੇ ਆ, ਤੁਸੀਂ ਉੱਥੇ ਵੀ ਸਾਡੀ ਅਪਡੇਟ ਵੇਖ ਸਕਦੇ ਕਿ ਢੇਰੂ ਗੋਪਾ ਹਮੇਸ਼ਾ ਨਵੇਂ ਤੋਂ ਨਵੇਂ ਰਿਸ਼ਤੇ ਤੇ ਨਸ਼ਾ ਰਹਿਤ, ਦਾਜ ਰਹਿਤ ਰਿਸ਼ਤੇ ਕਰਵਾਉਂਦਾ। ਅੱਜ ਤੁਹਾਡੇ ਸਾਹਮਣੇ ਫੇਰ ਕੁਝ ਨਵੇਂ ਰਿਸ਼ਤੇ ਲੈ ਕੇ ਹਾਜ਼ਰ ਹਾਂ ਜੀ, ਜੋ ਕਿ ਇਹ ਰਿਸ਼ਤੇ ਜੱਟ ਸਿੱਖ ਬਰਾਦਰੀ ਦੇ ਤੇ ਕੰਬੋਜ ਸਿੱਖ ਬਰਾਦਰੀ ਦੇ ਹਨ। ਆਪਾਂ ਕਈ ਵਾਰ ਪਹਿਲਾਂ ਵੀ ਇਹ ਗੱਲ ਕੀਤੀ ਕਿ ਕੋਈ ਵੀ ਅਸੀਂ ਰਿਸ਼ਤਾ ਜਿਹੜਾ ਦਿੰਦੇ ਹਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਸਾਨੂੰ ਉਹਦਾ ਪੂਰਾ ਨਾਂ, ਪਤਾ, ਐਡਰੈਸ ਦਿਓ। ਪਹਿਲਾਂ ਅਸੀਂ ਪੁੱਛਗਿੱਛ ਕਰਾਂਗੇ, ਉਸ ਤੋਂ ਬਾਅਦ ਚਾਹੇ ਉਹ ਧੀ ਵਾਲਾ ਪਰਿਵਾਰ ਹੈ, ਚਾਹੇ ਉਹ ਲੜਕੇ ਵਾਲਾ ਪਰਿਵਾਰ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਸਾਡੇ ਤੇ ਨਾ ਰਵੋ, ਤੁਸੀਂ ਵੀ ਆਪਣੀ ਜ਼ਿੰਮੇਵਾਰੀ ਦੇ ਮੁਤਾਬਕ ਆਪ ਖੁਦ ਵੀ ਸਾਡੇ ਕੋਲੋਂ ਐਡਰੈਸ ਲੈ ਕੇ ਪਰਿਵਾਰ ਬਾਰੇ ਜ਼ਰੂਰ ਜਾਣਕਾਰੀ ਲਿਆ ਕਰੋ। ਕੋਈ ਵੀ ਰਿਸ਼ਤਾ ਕੋਈ ਇਹ ਬਾਜ਼ਾਰੋਂ ਲਿਆਂਦੀ ਚੀਜ਼ ਅੱਜ ਲੈ ਆਂਦੀ ਕੱਲ੍ਹ ਨੂੰ ਵਾਪਸ ਕਰ ਦੇਣੀ, ਇੱਦਾਂ ਦਾ ਕੰਮ ਨਹੀਂ ਹੈਗਾ। ਕੋਈ ਵੀ ਰਿਸ਼ਤਾ ਉਹ ਤਿੰਨ ਤੋਂ ਚਾਰ ਪੀੜ੍ਹੀਆਂ ਤੱਕ ਤਾਂ ਚੱਲਦਾ ਹੈ ਜੇ ਉਹਦੀ ਆਪਾਂ ਬੁਨਿਆਦ ਨੀਂਹ ਚੰਗੀ ਰੱਖੀ ਹੋਵੇ। ਇਹ ਉਸ ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਸਾਨੂੰ ਜਰੀਏ ਬਣਾਇਆ ਹੈ। ਤੇ ਪਰ ਰਿਕੁਐਸਟ ਇਹੀ ਹੈ ਕਿ ਚੰਗੀ ਤਰ੍ਹਾਂ ਪੁੱਛਗਿੱਛ ਕਰਕੇ ਫਿਰ ਰਿਸ਼ਤੇ ਲਈ ਹਾਂ ਕਰਿਆ ਕਰੋ। ਆਪਾਂ ਜ਼ਿਆਦੀਆਂ ਗੱਲਾਂ ਨਾ ਕਰਦੇ ਹੋਏ ਤੁਹਾਡੇ ਨਾਲ ਰਿਸ਼ਤਿਆਂ ਦੀ ਸਾਂਝ ਪਾਉਣੇ ਆ। ਪਹਿਲਾਂ ਤੁਹਾਡੇ ਸਾਹਮਣੇ ਜੱਟ ਸਿੱਖ ਪਰਿਵਾਰ ਦੇ ਲੜਕਿਆਂ ਦੀ ਰਿਸ਼ਤਿਆਂ ਦੀ, ਉਸ ਤੋਂ ਬਾਅਦ ਲੜਕੀ ਦੇ ਰਿਸ਼ਤਿਆਂ ਦੀ, ਜਾਂ ਜੋ ਕਿ ਤੁਹਾਡੇ ਨਾਲ ਸਾਂਝ ਪਾਉਣੇ ਆ। ਪਹਿਲਾ ਰਿਸ਼ਤਾ ਜੱਟ ਸਿੱਖ ਪਰਿਵਾਰ ਢਿੱਲੋਂ ਗੋਤ ਦਾ ਜੀ। ਇਹ ਲੜਕੇ ਦਾ ਡੇਟ ਆਫ ਬਰਥ ਸੰਨ ਉੱਨੀ ਸੌ ਬਾਨਵੇਂ, ਹਾਈਟ ਪੰਜ ਫੁੱਟ ਅੱਠ ਇੰਚ, ਇੱਕ ਭੈਣ ਏ, ਉਹਦੀ ਮੈਰਿਜ ਹੋਈ ਹੋਈ ਹੈ।
ਮਾਂ ਪੁੱਤ ਹੀ ਨੇ, ਪਿਤਾ ਦੀ ਡੈਥ ਹੋਈ ਹੈ। ਦਸ ਕਿੱਲੇ ਜ਼ਮੀਨ ਹੈ, ਜੀਰਾ ਏਰੀਆ। ਇਹ ਲੜਕਾ ਜਿਹੜਾ ਇਹ ਆਸਟ੍ਰੇਲੀਆ ਦਾ ਪੀਆਰ ਹੈ ਜੀ। ਉੱਥੇ ਬਹੁਤ ਵਧੀਆ ਇਹਨਾਂ ਦਾ ਕੰਮਕਾਰ ਸੈੱਟ ਹੈ ਜੀ। ਲੜਕਾ ਹੁਣ ਇੰਡੀਆ ਆਇਆ ਹੋਇਆ ਵਿਆਹ ਵਾਸਤੇ। ਕੋਈ ਵਧੀਆ ਸਟੱਡੀ ਵਾਲੀ ਬੀਐਸਸੀ ਨਰਸਿੰਗ ਲਾਈਨ 'ਚ ਹੋ ਜੇ ਜਾਂ ਕੋਈ ਬੀਟੈਕ ਐਮਟੈਕ ਲਾਈਨ 'ਚ, ਗੁੜੀਆ ਦੀ ਹਾਈਟ ਬੈਸਟ ਹੋਵੇ ਤੇ ਪੰਜਾਬ ਦੀ ਲੜਕੀ ਲੈਣ ਵਾਸਤੇ ਮੁੰਡਾ ਕਹਿੰਦਾ ਕਿ ਮੈਂ ਪੰਜਾਬ 'ਚੋਂ ਕੁੜੀ ਨਾਲ ਹੀ ਵਿਆਹ ਕਰਵਾਉਣਾ, ਬਾਹਰਲੀ ਲੜਕੀ ਨਾਲ ਨਹੀਂ ਕਰਵਾਉਣਾ। ਇੱਥੋਂ ਗੁੜੀਆ ਆਪ ਖੁਦ ਲੈ ਕੇ ਜਾਏਗਾ। ਲੜਕਾ ਪੀਆਰ ਆਸਟ੍ਰੇਲੀਆ ਦਾ, ਬਹੁਤ ਵਧੀਆ, ਮਾਂ ਪੁੱਤ ਹੀ ਨੇ, ਘਰ ਬਾਰ ਕੋਠੀ ਬਹੁਤ ਸੋਹਣੀ ਇੱਥੇ ਪੰਜਾਬ 'ਚ ਪਾਈ, ਆਸਟ੍ਰੇਲੀਆ ਦੇ ਵਿੱਚ ਵੀ ਬਹੁਤ ਵਧੀਆ ਉਹਦਾ ਕਾਰੋਬਾਰ ਸੈੱਟ ਕੀਤਾ ਹੋਇਆ ਜੀ। ਇਹ ਇੱਕ ਰਿਸ਼ਤਾ ਜੀ ਨਸ਼ਾ ਰਹਿਤ ਦਾਜ ਰਹਿਤ ਰਿਸ਼ਤਾ ਹੈ ਜੀ। ਇਹਨਾਂ ਨੂੰ ਗੁੜੀਆ ਸੋਹਣੀ ਤੇ ਹਾਈਟ ਲੰਮੀ ਤੇ ਸਟੱਡੀ ਵਧੀਆ ਵਾਲੀ ਚਾਹੀਦੀ ਹੈ। ਇਸ ਤੋਂ ਅਗਲਾ ਰਿਸ਼ਤਾ ਜੀ ਸੁਲਤਾਨਪੁਰ ਲੋਧੀ ਤੋਂ। ਲੜਕਾ ਯੂਕੇ ਤੋਂ ਆਇਆ ਜੀ, ਡੇਟ ਆਫ ਬਰਥ ਉੱਨੀ ਸੌ ਉਨਾਨਵੇਂ ਦੀ ਹੈ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਛੇ ਕਿੱਲੇ ਜ਼ਮੀਨ ਹੈ, ਛੇ ਤੋਂ ਸਾਢੇ ਛੇ ਕਿੱਲੇ ਜ਼ਮੀਨ ਹੈ, ਯੂਕੇ ਤੋਂ ਆਇਆ ਜੀ। ਬਾਕੀ ਪਰਿਵਾਰ ਭਰਾ ਉਹ ਵੀ ਸਾਰੇ ਬਾਹਰ ਨੇ, ਇਹ ਲੜਕਾ ਵੀ ਬਾਹਰੋਂ ਹੀ ਆਇਆ, ਨਾਲ ਇੱਥੇ ਵਾਹੀ ਵੀ ਕਰਦੇ ਹਨ ਆਪਣੀ। ਤੇ ਇਹ ਲੜਕਾ ਇੱਥੇ ਹੁਣ ਗੁੜੀਆ ਪੜ੍ਹੀ ਲਿਖੀ ਹੋਵੇ, ਜਿਹਨੇ ਘੱਟ ਤੋਂ ਘੱਟ ਵੀ ਇਹਨੇ ਬੀਏ ਕੀਤੀ ਹੋਵੇ। ਲੜਕੇ ਦੀ ਡੇਟ ਆਫ ਬਰਥ ਪਹਿਲਾਂ ਦੱਸਤੀ ਹੈ ਜੀ, ਉੱਨੀ ਸੌ ਉਨਾਨਵੇਂ ਦੀ ਹੈ। ਕੰਬੋਜ ਸਿੱਖ ਪਰਿਵਾਰ ਦਾ ਲੜਕਾ ਹੈ। ਲੜਕੇ ਦੀ ਹਾਈਟ ਪੰਜ ਫੁੱਟ ਗਿਆਰਾਂ ਇੰਚ, ਬਹੁਤ ਸੋਹਣੀ ਹਾਈਟ ਹੈ। ਇਹ ਪਰਿਵਾਰ ਪੰਜਾਬ ਦੀ ਹੀ ਗੁੜੀਆ ਚਾਹੁੰਦਾ ਹੈ। ਕੋਈ ਇਹਨਾਂ ਦੇ ਮੁਤਾਬਕ ਮਿਲਦਾ ਜੁਲਦਾ ਰਿਸ਼ਤਾ ਹੋਵੇ ਤੇ ਜਰੂਰ ਸਾਡੇ ਨਾਲ ਸੰਪਰਕ ਕਰੋ ਢੇਰੂ ਗੋਪੇ ਨਾਲ। ਹੁਣ ਆਪਾਂ ਆਏ ਜੀ ਜੱਟ ਸਿੱਖ ਲੜਕੀ ਦਾ ਰਿਸ਼ਤਾ ਜਿਹੜਾ ਆਪਣੇ ਕੋਲ ਬਾਠ ਗੋਤ ਦੀ ਲੜਕੀ ਹੈ ਜੀ। ਡੇਟ ਆਫ ਬਰਥ ਉੱਨੀ ਸੌ ਪਚਾਨਵੇਂ, ਹਾਈਟ ਪੰਜ ਫੁੱਟ ਚਾਰ ਇੰਚ। ਇਹ ਜੀਰੇ ਦੇ ਲਾਗੇ ਮਹੂ ਹੈ, ਮਹੂ ਸ਼ਹਿਰ ਦੇ ਪਰਿਵਾਰ ਹੈ ਜੀ, ਫਿਰੋਜ਼ਪੁਰ ਜ਼ਿਲ੍ਹੇ ਦਾ ਦੇ ਲਾਗੇ ਪੈ ਜਾਂਦਾ ਜੀ। ਗੁੜੀਆ ਦੀ ਪੜ੍ਹਾਈ ਜਿਹੜੀ ਮਾਸਟਰ ਡਿਗਰੀ ਹੈ ਜੀ, ਨਾਲ ਫੈਸ਼ਨ ਡਿਜ਼ਾਈਨਿੰਗ ਕੀਤੀ ਹੋਈ ਹੈ। ਭੈਣ ਭਰਾ ਹੈ, ਇਹਨਾਂ ਦੀ ਆਪਣੀ ਸਤਾਈ ਕਿੱਲੇ ਅਠਾਈ ਕਿੱਲੇ ਜ਼ਮੀਨ ਹੈਗੀ ਹੈ ਪਲੱਸ। ਤੇ ਇਹ ਪਰਿਵਾਰ ਚਾਹੁੰਦਾ ਹੈ ਕਿ ਸਾਨੂੰ ਕੋਈ ਅਮਰੀਕਾ ਦਾ ਜਾਂ ਕੈਨੇਡਾ ਦਾ ਜਾਂ ਆਸਟ੍ਰੇਲੀਆ ਦਾ ਲੜਕਾ ਮਿਲ ਜਾਵੇ, ਜਿਹਦੇ ਲੜਕੇ ਕੋਲ ਘੱਟ ਤੋਂ ਘੱਟ ਵੀ ਪੰਦਰਾਂ ਕਿੱਲਿਆਂ ਦੇ ਉੱਪਰ ਜ਼ਮੀਨ ਹੋਵੇ, ਵਿਆਹ ਵੀ ਵਧੀਆ ਕਰਦੇ ਹਨ। ਤੇ ਇਹ ਪਰਿਵਾਰ ਕੋਈ ਬਾਹਰ ਦਾ ਲੜਕਾ ਚਾਹੁੰਦੇ ਨੇ। ਗੁੜੀਆ ਦੀ ਪੜ੍ਹਾਈ ਬਹੁਤ ਸੋਹਣੀ, ਗੁੜੀਆ ਦੀ ਹਾਈਟ ਵੀ ਸੋਹਣੀ, ਗੁੜੀਆ ਵੀ ਬਹੁਤ ਸੋਹਣਾ ਸੁਨੱਖਾ ਧੀ ਪੁੱਤ ਹੈ ਜੀ। ਤੇ ਇਹ ਤਿੰਨ ਰਿਸ਼ਤੇ ਅੱਜ ਤੁਹਾਡੇ ਨਾਲ ਸਾਂਝੇ ਕੀਤੇ ਹਨ। ਕੱਲ੍ਹ ਨੂੰ ਫਿਰ ਨਵੇਂ ਰਿਸ਼ਤੇ ਲੈ ਕੇ ਹਾਜ਼ਰ ਹੋਵਾਂਗੇ। ਆਪਣੇ ਰਿਸ਼ਤਿਆਂ ਦੀ ਐਡ ਲਵਾਉਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਢੇਰੂ ਗੋਪੇ ਨਾਲ। ਆਪਣੇ ਰਿਸ਼ਤੇ ਦੀ ਐਡ ਵੀ ਲਵਾਓ। ਅਸੀਂ ਕਦੀ ਵੀ ਕਿਸੇ ਦਾ ਫੇਸ ਜਿਹੜਾ ਲੜਕੀ ਦਾ ਫੋਟੋ ਨੈੱਟ ਤੇ ਨਹੀਂ ਪਾਉਂਦੇ। ਅਸੀਂ ਖੁਦ ਪਰਿਵਾਰ ਵਾਲਿਆਂ ਨੂੰ ਮਿਲ ਕੇ ਖੁਦ ਆਪ ਜਾ ਕੇ ਇਨਕੁਆਇਰੀ ਕਰਕੇ ਰਿਸ਼ਤਾ ਕਰਵਾਉਂਦੇ ਹਾਂ। ਢੇਰੂ ਗੋਪਿਆ ਇਕੱਲੇ ਇਹ ਦੋਵੇਂ ਹੀ ਜੋ ਕਿ ਆਪਸ ਵਿੱਚ ਰਲ ਕੇ ਰਿਸ਼ਤਾ ਕਰਾਉਂਦੇ ਆ। ਸਾਡੀ ਕੋਈ ਹੋਰ ਬ੍ਰਾਂਚ ਨਹੀਂ ਹੈਗੀ, ਕੋਈ ਸਾਡਾ ਹੋਰ ਪਾਰਟਨਰਸ਼ਿਪ ਕਿਸੇ ਨਾਲ ਨਹੀਂ ਹੈਗੀ।
ਢੇਰੂ ਗੋਪਾ ਦੋਵੇਂ ਰਲ ਕੇ ਹੀ ਰਿਸ਼ਤੇ ਕਰਵਾਉਂਦੇ ਹਨ। ਇਹ ਵਾਹਿਗੁਰੂ ਦੀ ਕਿਰਪਾ ਨਾਲ ਜੋ ਕਿ ਅਸੀਂ ਰਿਸ਼ਤੇ ਕਰਵਾਈਦੇ ਆ, ਆਪ ਪੁੱਛਗਿੱਛ ਕਰਕੇ ਉਹਦੀ ਜ਼ਿੰਮੇਵਾਰੀ ਦੇ ਮੁਤਾਬਕ ਕਰਵਾਈਦੇ ਆ। ਹੋਰ ਨਵੇਂ ਨਵੇਂ ਰਿਸ਼ਤਿਆਂ ਵਾਸਤੇ ਜ਼ਰੂਰ ਸੰਪਰਕ ਕਰੋ। ਸਾਡੇ ਨੰਬਰ ਹਨ ਅਠਾਨਵੇਂ ਅੱਠ ਇਕਿਆਸੀ ਅੜਤਾਲੀ ਪੰਜ ਬੱਤੀ, ਚੁਰਾਨਵੇਂ ਇੱਕ ਇਕਹੱਤਰ ਪੱਚੀ ਪੰਜ ਪੰਜਾਹ। ਤੇ ਤੁਸੀਂ ਐਡ ਵੀ ਲਵਾ ਸਕਦੇ। ਕਈ ਵਾਰ ਫੋਨ ਨਹੀਂ ਚੱਕਿਆ ਜਾਂਦਾ, ਸਾਡੇ ਨਾਲ WhatsApp ਤੇ ਜ਼ਰੂਰ ਗੱਲ ਕਰਿਆ ਕਰੋ। ਅਸੀਂ WhatsApp ਦੇ ਵਿੱਚ ਤੁਹਾਨੂੰ ਮੈਸੇਜ ਦੇ ਵਿੱਚ ਜਵਾਬ ਜ਼ਰੂਰ ਦਿਆ ਕਰਾਂਗੇ। ਅੱਗੇ ਤੋਂ ਨਵੇਂ ਤੋਂ ਨਵੇਂ ਰਿਸ਼ਤਿਆਂ ਵਾਸਤੇ ਸੰਪਰਕ ਕਰਦੇ ਰਹਿਣਾ। ਅਠਾਨਵੇਂ ਅੱਠ ਇਕਿਆਸੀ ਅੜਤਾਲੀ ਪੰਜ ਬੱਤੀ, ਚੁਰਾਨਵੇਂ ਇੱਕ ਇਕਹੱਤਰ ਪੱਚੀ ਪੰਜ ਪੰਜਾਹ, ਇਹ ਸਾਡੇ ਦੋ ਭਰਾਵਾਂ ਦੇ ਨੰਬਰ ਹਨ ਢੇਰੂ ਗੋਪੇ ਦੇ। ਮਿਲਦੇ ਆ ਨਵੇਂ ਰਿਸ਼ਤਿਆਂ ਦੇ ਨਾਲ। ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਿੱਥੋਂ ਤੋਂ ਬੰਦ ਬੰਦ।
ਥੱਲੇ ਤੋਂ ਕਰਦੇ ਕੰਮ ਚੱਕ ਲਓ, ਸਕਰੀਨ ਕੱਟ।